Brown Boys of Brampton. Brown Boys of Brampton. Brown boys ਨਾ ਕਿਸੇ ਕੋਲੋਂ ਡਰਦੇ, ਬੁਲਟ ਪ੍ਰੂਫ ਸੋਲ, ਵੈਰੀਆਂ ਤੇ ਵਰਦੇ। ਗੱਲਾਂ ਸ਼ਾਰਪ ਜਿਵੇਂ ਗੋਲੀਆਂ ਦਾ ਮੀਂਹ, ਫੇਕ ਬੰਦੇ ਦੀ ਐਂਟਰੀ ਹੁਣ ਹੁੰਦੀ ਨੀ। ਬਰਾਊਨ ਬੋਇਜ਼ ਕਰਦੇ ਸਟਰੀਟ ਰੂਲ, ਫੇਕ ਫਲੈਕਸ ਕਰਕੇ ਤੂੰ ਬਣੇ ਕੂਲ। ਲਿਰਿਕਸ ਕਰਾਂ ਸ਼ੂਟ ਜਿਵੇਂ ਕਰੀਏ ਵਾਰ, ਤੇਰਾ ਫੇਮ ਦੋ ਮਿੰਟ ਦਾ, ਅਸੀਂ ਲੈਜੈਂਡ ਯਾਰ। ਬਰੈਂਪਟਨ ਦੀ ਮਿੱਟੀ ਉੱਤੇ ਘੁੰਮਾਂ ਜਿਵੇਂ ਬੱਬਰ, ਫੇਕ ਬੰਦੇ ਕਰਦੇ ਫਲੈਕਸ, ਰਹਿੰਦੀ ਖਬਰ। ਕਰਤੀ ਏ ਘੜੀ ਪਰ ਟਾਈਮ ਸਾਡਾ ਰਾਹ, ਅਸੀਂ ਕੋਲਡ ਬਲੱਡ, ਗੋਲੀ ਚੱਲਦੀ ਠਾ। ਗੱਲਾਂ ਕਰਦੇ ਬੋਲਡ, ਨਾ ਕਰਦੇ ਫੋਲਡ, ਫੇਕ ਬੰਦੇ ਲੱਗੇ ਖੁੱਡੇ, ਅਸੀਂ ਕਰਦੇ ਲੋਡ। ਸੂਟ ਅਰਮਾਨੀ ਪਰ ਨੇਚਰ ਜੰਗਲੀ, ਲੰਡੂ ਬੰਦਿਆਂ ਨੂੰ ਪਾ ਕੇ ਰੱਖੀਏ ਸੰਗਲੀ। Brown Boys of Brampton. Brown Boys of Brampton. Brown brown boys ਨਾ ਕਿਸੇ ਕੋਲੋਂ ਡਰਦੇ, ਬੁਲਟ ਪ੍ਰੂਫ ਸੋਲ, ਵੈਰੀਆਂ ਤੇ ਵਰਦੇ। ਗੱਲਾਂ ਸ਼ਾਰਪ ਜਿਵੇਂ ਗੋਲੀਆਂ ਦਾ ਮੀਂਹ, ਫੇਕ ਬੰਦੇ ਦੀ ਐਂਟਰੀ ਹੁਣ ਹੁੰਦੀ ਨੀ। ਬਰਾਊਨ ਬਰਾਊਨ ਬੋਇਜ਼ ਕਰਦੇ ਸਟਰੀਟ ਰੂਲ, ਫੇਕ ਫਲੈਕਸ ਕਰਕੇ ਤੂੰ ਬਣੇ ਕੂਲ। ਲਿਰਿਕਸ ਕਰਾਂ ਸ਼ੂਟ ਜਿਵੇਂ ਕਰੀਏ ਵਾਰ, ਤੇਰਾ ਫੇਮ ਦੋ ਮਿੰਟ ਦਾ, ਅਸੀਂ ਲੈਜੈਂਡ ਯਾਰ। ਤੇਰਾ ਸਟਾਈਲ ਲਾਇਓ ਦਾਰੀ, ਲਿਰਿਕਸ ਪੂਰੇ ਹਾਲੋ, ਸਾਡੀ ਵਾਈਬ ਪਿਓਰ ਕਰਦੀ ਮੁੰਡੀਰ ਫਾਲੋ। ਕੈਨੇਡਾ ਤੋਂ ਪੰਜਾਬ ਨਾਮ ਸਾਡਾ ਵਿਕਦਾ, ਫੇਕ ਬੰਦਾ ਤੇਰੇ ਜਾਣਾ ਅੱਗੇ ਟਿਕਦਾ। ਬਣ ਜਾਂਦੀ ਹੈਡਲਾਈਨ, ਅਸੀਂ ਕਰਦੇ ਨੀ ਕੁਛ, ਨਾਮ ਸਾਡਾ ਰਨ ਕਰੇ, ਤੂੰ ਨੀ ਖੁਸ਼। ਡਾਲਰ ਤੋਂ ਵੱਧ ਸਾਡੇ ਖੂਨ ਚ ਗਰੂਰ, ਅਸੀਂ ਅੰਡਰਗਰਾਉਂਡ ਕਿੰਗ, ਤੂੰ ਹੋ ਜਾ ਦੂਰ। ਬਰੈਂਪਟਨ ਦੀਆਂ ਗਲੀਆਂ 'ਚ ਚੱਲੇ ਸਾਡਾ ਰੂਲ, ਰਹਿਣਾ ਸਦਾ ਘੈਂਟ ਸਾਡੀ ਲਾਈਫ ਦਾ ਅਸੂਲ। ਬਰਾਊਨ ਬੋਇਜ਼ ਨਾਮ ਪੂਰੀ ਵਾਈਬ ਆ, ਜਿੱਥੇ ਘੁੰਮਾਂ ਸ਼ਰੇਆਮ ਬਰੈਂਪਟਨ ਦਾ ਪ੍ਰਾਈਡ ਆ। ਬਰਾਊਨ ਬੋਇਜ਼ ਨਾ ਕਿਸੇ ਕੋਲੋਂ ਡਰਦੇ, ਬੁਲਟ ਪ੍ਰੂਫ ਸੋਲ, ਵੈਰੀਆਂ ਤੇ ਵਰਦੇ। ਗੱਲਾਂ ਸ਼ਾਰਪ ਜਿਵੇਂ ਗੋਲੀਆਂ ਦਾ ਮੀਂਹ, ਫੇਕ ਬੰਦੇ ਦੀ ਐਂਟਰੀ ਹੁਣ ਹੁੰਦੀ ਨੀ। ਬਰਾਊਨ ਬੋਇਜ਼ ਕਰਦੇ ਸਟਰੀਟ ਰੂਲ, ਫੇਕ ਫਲੈਕਸ ਕਰਕੇ ਤੂੰ ਬਣੇ ਕੂਲ। ਲਿਰਿਕਸ ਕਰਾਂ ਸ਼ੂਟ ਜਿਵੇਂ ਕਰੀਏ ਵਾਰ, ਤੇਰਾ ਫੇਮ ਦੋ ਮਿੰਟ ਦਾ, ਅਸੀਂ ਲੈਜੈਂਡ ਯਾਰ। Brown Boys of Brampton. Brown Boys of Brampton.